ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ, ਗੋਤਾਖੋਰ ਟੀਮ, ਪਟਿਆਲਾ, ਪੰਜਾਬ।
ਸੰਗਾ ਜੀ, ਇਹ ਕੀ ਕੀ ਮਾਮਲਾ ਹੈਗਾ, ਕੀ ਕੀ ਦੇ ਜੇ ਉਹ ਹੈ?
ਆ ਗੋਤਾਖੋਰ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਹੈ, ਜਿੱਥੇ ਰਾਉਂਡ ਅਪ ਕਰਦੇ ਨੇ। ਤਾਂ ਇੱਕ ਸਵਿਫਟ ਗੱਡੀ ਜਿਹੜੀ ਸਾਨੂੰ ਭਾਖੜਾ ਨਹਿਰ ਤੇ ਮਿਲੀ ਤੇ ਅਸੀਂ ਸੋਚਿਆ ਵੀ ਕੋਈ ਸੈਰ ਕਰਨ ਗਿਆ ਹੈ ਨੋਰਮਲ ਬੰਦਾ, ਪਰ ਥੋੜ੍ਹੀ ਦੇਰ ਬਾਅਦ ਜਦੋਂ ਦੇਖਿਆ ਗਿਆ ਤਾਂ ਇੱਕ ਬੰਦੇ ਦਾ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਵੀ ਭਾਖੜਾ ਨਹਿਰ 'ਚ ਜੰਪ ਕਰ ਗਿਆ। ਸੋ ਉਹ ਪਰਿਵਾਰ ਨੂੰ ਬੁਲਾਇਆ ਜੋ ਇੱਥੇ ਥਾਪਰ ਕਾਲਜ ਕੋਲੋਂ ਰਹਿੰਦੇ ਨੇ ਤੇ ਸੱਠ ਸਾਲ ਉਮਰ ਹੈ ਉਹਨਾਂ, ਬਜ਼ੁਰਗ ਵਿਅਕਤੀ ਨੇ। ਤੇ ਉਸ ਤੋਂ ਬਾਅਦ ਰਾਤ ਇੱਕ ਈ ਰਿਕਸ਼ਾ ਜਿਹੜਾ ਸੀਗਾ, ਉਹ ਧੁੰਦ ਹੋਣ ਕਾਰਨ ਭਾਖੜਾ ਦੀ ਪਟੜੀ 'ਤੇ ਕੋਈ ਸਵਾਰੀ ਕੁਛ ਛੱਡਣ ਕੁਛ ਆਇਆ ਸੀਗਾ ਤੇ ਜਦੋਂ ਬੈਕ ਕਰਨ ਲੱਗਿਆ, ਅਚਾਨਕ ਈ ਰਿਕਸ਼ਾ ਵੀ ਗਿਰ ਗਿਆ ਤੇ ਜਿਹੜਾ ਚਾਲਕ ਸੀ ਉਹ ਵੀ ਵਿੱਚ ਹੀ ਗਿਰ ਗਿਆ ਸੀ, ਜਿਹਨੂੰ ਨਾਲ ਦੀ ਨਾਲ ਹੀ ਕੱਢ ਲਿਆ ਸੀ। ਈ ਰਿਕਸ਼ਾ ਧੁੰਦ ਹੋਣ ਕਾਰਨ ਤਾਂ ਉਹ ਉਸ ਵੇਲੇ ਨਹੀਂ ਕੱਢਿਆ ਗਿਆ, ਤਾਂ ਹੁਣ ਇਸ ਟਾਈਮ ਇੱਥੇ ਜਿਹੜਾ ਈ ਰਿਕਸ਼ਾ ਸੀਗਾ ਉਹ ਸਹੀ ਸਲਾਮਤ ਕੱਢ ਲਿੱਤਾ ਗਿਆ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਹਦਾ?
ਹਾਂਜੀ ਹਾਂਜੀ, ਕੰਟਰੋਲ ਰੂਮ ਤੇ ਅਸੀਂ ਇਤਲਾਹ ਕਰਤੀ ਸਿਵਲ ਲਾਈਨ ਥਾਣੇ ਦੇ ਵਿੱਚ ਤੇ ਉਹ ਕੁਛ ਟਾਈਮ ਤੇ ਉੱਥੇ ਪਹੁੰਚ ਰਹੇ ਨੇ।
ਜਿਹੜੀ ਸਵਿਫਟ ਗੱਡੀ ਕਹਿ ਰਹੀ ਹੈ, ਉਹ ਸਵਿਫਟ ਗੱਡੀ ਕਿੱਥੇ ਦੀ ਹੈ?
ਉਹ ਪਟਿਆਲੇ ਦੀ ਹੀ ਹੈ ਜੀ, ਥਾਪਰ ਕਾਲਜ ਦੇ ਕੋਲ ਉਹਨਾਂ ਦਾ ਘਰ ਹੈ। ਤੇ ਉਹ ਮਤਲਬ ਸਵੇਰੇ ਅੱਠ ਵਜੇ ਕਹਿੰਦੇ ਨਿਕਲੇ ਸੀਗੇ ਉੱਥੇ ਤੋਂ, ਰੋਜ਼ਾਨਾ ਕਦੇ ਸੈਰ ਕਰਨ ਆਉਂਦੇ ਨੇ, ਪਰ ਇੱਥੇ ਜਦੋਂ ਆਏ ਤਾਂ ਪਤਾ ਨਹੀਂ ਕਿਸ ਕਾਰਨਾਂ ਕਰਕੇ ਉਹ ਭਾਖੜਾ ਨਹਿਰ 'ਚ ਜੰਪ ਕਰ ਗਏ।
ਇਕੱਲੇ ਆਈ ਸੀ ਉਹ?
ਇਕੱਲੇ ਆਏ ਸੀ ਆਪਣੀ ਗੱਡੀ ਤੇ, ਆਪਣੇ ਬੇਟੇ ਨੂੰ ਕਹਿ ਕੇ ਆਏ ਸੀਗੇ ਵੀ ਗੱਡੀ ਤਿੰਨ ਚਾਰ ਦਿਨ ਹੋ ਗਏ ਖੜੀ ਪਈ ਹੈ, ਵੀ ਮੈਂ ਇਹਨੂੰ ਥੋੜ੍ਹਾ ਚਲਾ ਆਵਾਂ, ਵੀ ਇਹ ਗੱਡੀ ਖੜੀ ਖੜੀ ਖਰਾਬ ਹੋ ਸਕਦੀ ਹੈ।
ਹੁਣ ਭਾਲ ਕਰ ਰਹੇ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਦੀ ਭਾਲ ਕਰ ਰਹੇ, ਹਰ ਪਾਸੇ ਲਾਇਆ, ਸਿਲੰਡਰ ਵਾਲੇ ਗੋਤਾਖੋਰ ਵੀ ਚੈੱਕ ਕਰ ਰਹੇ ਨੇ ਵੀ ਕੀ ਪਤਾ ਵਿਅਕਤੀ ਤੇ ਕਿਤੇ ਫਸਿਆ ਹੋਇਆ ਮਿਲ ਸਕਦਾ।
ਠੀਕ।
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ, ਗੋਤਾਖੋਰ ਟੀਮ, ਪਟਿਆਲਾ, ਪੰਜਾਬ।
ਸੰਗਾ ਜੀ, ਇਹ ਕੀ ਕੀ ਮਾਮਲਾ ਹੈਗਾ, ਕੀ ਕੀ ਦੇ ਜੇ ਉਹ ਹੈ?
ਆ ਗੋਤਾਖੋਰ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਹੈ, ਜਿੱਥੇ ਰਾਉਂਡ ਅਪ ਕਰਦੇ ਨੇ। ਤਾਂ ਇੱਕ ਸਵਿਫਟ ਗੱਡੀ ਜਿਹੜੀ ਸਾਨੂੰ ਭਾਖੜਾ ਨਹਿਰ ਤੇ ਮਿਲੀ ਤੇ ਅਸੀਂ ਸੋਚਿਆ ਵੀ ਕੋਈ ਸੈਰ ਕਰਨ ਗਿਆ ਹੈ ਨੋਰਮਲ ਬੰਦਾ, ਪਰ ਥੋੜ੍ਹੀ ਦੇਰ ਬਾਅਦ ਜਦੋਂ ਦੇਖਿਆ ਗਿਆ ਤਾਂ ਇੱਕ ਬੰਦੇ ਦਾ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਵੀ ਭਾਖੜਾ ਨਹਿਰ 'ਚ ਜੰਪ ਕਰ ਗਿਆ। ਸੋ ਉਹ ਪਰਿਵਾਰ ਨੂੰ ਬੁਲਾਇਆ ਜੋ ਇੱਥੇ ਥਾਪਰ ਕਾਲਜ ਕੋਲੋਂ ਰਹਿੰਦੇ ਨੇ ਤੇ ਸੱਠ ਸਾਲ ਉਮਰ ਹੈ ਉਹਨਾਂ, ਬਜ਼ੁਰਗ ਵਿਅਕਤੀ ਨੇ। ਤੇ ਉਸ ਤੋਂ ਬਾਅਦ ਰਾਤ ਇੱਕ ਈ ਰਿਕਸ਼ਾ ਜਿਹੜਾ ਸੀਗਾ, ਉਹ ਧੁੰਦ ਹੋਣ ਕਾਰਨ ਭਾਖੜਾ ਦੀ ਪਟੜੀ 'ਤੇ ਕੋਈ ਸਵਾਰੀ ਕੁਛ ਛੱਡਣ ਕੁਛ ਆਇਆ ਸੀਗਾ ਤੇ ਜਦੋਂ ਬੈਕ ਕਰਨ ਲੱਗਿਆ, ਅਚਾਨਕ ਈ ਰਿਕਸ਼ਾ ਵੀ ਗਿਰ ਗਿਆ ਤੇ ਜਿਹੜਾ ਚਾਲਕ ਸੀ ਉਹ ਵੀ ਵਿੱਚ ਹੀ ਗਿਰ ਗਿਆ ਸੀ, ਜਿਹਨੂੰ ਨਾਲ ਦੀ ਨਾਲ ਹੀ ਕੱਢ ਲਿਆ ਸੀ। ਈ ਰਿਕਸ਼ਾ ਧੁੰਦ ਹੋਣ ਕਾਰਨ ਤਾਂ ਉਹ ਉਸ ਵੇਲੇ ਨਹੀਂ ਕੱਢਿਆ ਗਿਆ, ਤਾਂ ਹੁਣ ਇਸ ਟਾਈਮ ਇੱਥੇ ਜਿਹੜਾ ਈ ਰਿਕਸ਼ਾ ਸੀਗਾ ਉਹ ਸਹੀ ਸਲਾਮਤ ਕੱਢ ਲਿੱਤਾ ਗਿਆ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਹਦਾ?
ਹਾਂਜੀ ਹਾਂਜੀ, ਕੰਟਰੋਲ ਰੂਮ ਤੇ ਅਸੀਂ ਇਤਲਾਹ ਕਰਤੀ ਸਿਵਲ ਲਾਈਨ ਥਾਣੇ ਦੇ ਵਿੱਚ ਤੇ ਉਹ ਕੁਛ ਟਾਈਮ ਤੇ ਉੱਥੇ ਪਹੁੰਚ ਰਹੇ ਨੇ।
ਜਿਹੜੀ ਸਵਿਫਟ ਗੱਡੀ ਕਹਿ ਰਹੀ ਹੈ, ਉਹ ਸਵਿਫਟ ਗੱਡੀ ਕਿੱਥੇ ਦੀ ਹੈ?
ਉਹ ਪਟਿਆਲੇ ਦੀ ਹੀ ਹੈ ਜੀ, ਥਾਪਰ ਕਾਲਜ ਦੇ ਕੋਲ ਉਹਨਾਂ ਦਾ ਘਰ ਹੈ। ਤੇ ਉਹ ਮਤਲਬ ਸਵੇਰੇ ਅੱਠ ਵਜੇ ਕਹਿੰਦੇ ਨਿਕਲੇ ਸੀਗੇ ਉੱਥੇ ਤੋਂ, ਰੋਜ਼ਾਨਾ ਕਦੇ ਸੈਰ ਕਰਨ ਆਉਂਦੇ ਨੇ, ਪਰ ਇੱਥੇ ਜਦੋਂ ਆਏ ਤਾਂ ਪਤਾ ਨਹੀਂ ਕਿਸ ਕਾਰਨਾਂ ਕਰਕੇ ਉਹ ਭਾਖੜਾ ਨਹਿਰ 'ਚ ਜੰਪ ਕਰ ਗਏ।
ਇਕੱਲੇ ਆਈ ਸੀ ਉਹ?
ਇਕੱਲੇ ਆਏ ਸੀ ਆਪਣੀ ਗੱਡੀ ਤੇ, ਆਪਣੇ ਬੇਟੇ ਨੂੰ ਕਹਿ ਕੇ ਆਏ ਸੀਗੇ ਵੀ ਗੱਡੀ ਤਿੰਨ ਚਾਰ ਦਿਨ ਹੋ ਗਏ ਖੜੀ ਪਈ ਹੈ, ਵੀ ਮੈਂ ਇਹਨੂੰ ਥੋੜ੍ਹਾ ਚਲਾ ਆਵਾਂ, ਵੀ ਇਹ ਗੱਡੀ ਖੜੀ ਖੜੀ ਖਰਾਬ ਹੋ ਸਕਦੀ ਹੈ।
ਹੁਣ ਭਾਲ ਕਰ ਰਹੇ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਦੀ ਭਾਲ ਕਰ ਰਹੇ, ਹਰ ਪਾਸੇ ਲਾਇਆ, ਸਿਲੰਡਰ ਵਾਲੇ ਗੋਤਾਖੋਰ ਵੀ ਚੈੱਕ ਕਰ ਰਹੇ ਨੇ ਵੀ ਕੀ ਪਤਾ ਵਿਅਕਤੀ ਤੇ ਕਿਤੇ ਫਸਿਆ ਹੋਇਆ ਮਿਲ ਸਕਦਾ।
ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ, ਗੋਤਾਖੋਰ ਟੀਮ, ਪਟਿਆਲਾ, ਪੰਜਾਬ।
ਸੰਗਾ ਜੀ, ਇਹ ਕੀ ਕੀ ਮਾਮਲਾ ਹੈਗਾ, ਕੀ ਕੀ ਦੇ ਜੇ ਉਹ ਹੈ?
ਆ ਗੋਤਾਖੋਰ ਨਾਭਾ ਰੋਡ ਭਾਖੜਾ ਨਹਿਰ ਦਾ ਪੁਲ ਹੈ, ਜਿੱਥੇ ਰਾਉਂਡ ਅਪ ਕਰਦੇ ਨੇ, ਤਾਂ ਇੱਕ ਸਵਿਫਟ ਗੱਡੀ ਜਿਹੜੀ ਸਾਨੂੰ ਭਾਖੜਾ ਨਹਿਰ ਤੇ ਮਿਲੀ ਤੇ ਅਸੀਂ ਸੋਚਿਆ ਵੀ ਕੋਈ ਸੈਰ ਕਰਨ ਗਿਆ ਹੈ ਨੋਰਮਲ ਬੰਦਾ, ਪਰ ਥੋੜ੍ਹੇ ਦੇਰ ਬਾਅਦ ਜਦੋਂ ਦੇਖਿਆ ਗਿਆ ਤਾਂ ਇੱਕ ਬੰਦੇ ਦਾ ਸਾਢੇ ਕੁ ਅੱਠ ਵਜੇ ਪਤਾ ਲੱਗਿਆ ਵੀ ਭਾਖੜਾ ਨਹਿਰ 'ਚ ਜੰਪ ਕਰ ਗਿਆ। ਸੋ ਉਹ ਪਰਿਵਾਰ ਨੂੰ ਬੁਲਾਇਆ ਜੋ ਇੱਥੇ ਥਾਪਰ ਕਾਲਜ ਕੋਲੋਂ ਰਹਿੰਦੇ ਨੇ ਤੇ ਸੱਠ ਸਾਲ ਉਮਰ ਹੈ ਉਹਨਾਂ ਬਜ਼ੁਰਗ ਵਿਅਕਤੀ ਨੇ। ਤੇ ਉਸ ਤੋਂ ਬਾਅਦ ਰਾਤ ਇੱਕ ਈ ਰਿਕਸ਼ਾ ਜਿਹੜਾ ਸੀਗਾ, ਉਹ ਧੁੰਦ ਹੋਣ ਕਾਰਨ ਭਾਖੜਾ ਦੀ ਪਟੜੀ ਤੇ ਕੋਈ ਸਵਾਰੀ ਕੁਛ ਛੱਡਣ ਕੁਛ ਆਇਆ ਸੀਗਾ ਤੇ ਜਦੋਂ ਬੈਕ ਕਰਨ ਲੱਗਿਆ, ਅਚਾਨਕ ਈ ਰਿਕਸ਼ਾ ਵੀ ਗਿਰ ਗਿਆ ਤੇ ਜਿਹੜਾ ਚਾਲਕ ਸੀ ਉਹ ਵੀ ਵਿੱਚ ਹੀ ਗਿਰ ਗਿਆ ਸੀ, ਜਿਹਨੂੰ ਨਾਲ ਦੀ ਨਾਲ ਹੀ ਕੱਢ ਲਿਆ ਸੀ। ਈ ਰਿਕਸ਼ਾ ਧੁੰਦ ਹੋਣ ਕਾਰਨ ਤਾਂ ਉਹ ਉਸ ਵੇਲੇ ਨਹੀਂ ਕੱਢਿਆ ਗਿਆ, ਤਾਂ ਹੁਣ ਇਸ ਟਾਈਮ ਇੱਥੇ ਜਿਹੜਾ ਈ ਰਿਕਸ਼ਾ ਸੀਗਾ ਉਹ ਸਹੀ ਸਲਾਮਤ ਕੱਢ ਲਿੱਤਾ ਗਿਆ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਹਦਾ?
ਹਾਂਜੀ ਹਾਂਜੀ, ਕੰਟਰੋਲ ਰੂਮ ਤੇ ਅਸੀਂ ਇਤਲਾਹ ਕਰਤੀ ਸਿਵਲ ਲਾਈਨ ਥਾਣੇ ਦੇ ਵਿੱਚ ਤੇ ਉਹ ਕੁਛ ਟਾਈਮ ਤੇ ਉੱਥੇ ਪਹੁੰਚ ਰਹੇ ਨੇ ਸਾਡੇ।
ਜਿਹੜੀ ਸਵਿਫਟ ਗੱਡੀ ਕਹਿ ਰਹੀ ਹੈ, ਉਹ ਸਵਿਫਟ ਗੱਡੀ ਕਿੱਥੇ ਦੀ ਹੈ?
ਉਹ ਪਟਿਆਲੇ ਦੀ ਹੀ ਹੈ ਜੀ, ਥਾਪਰ ਕਾਲਜ ਦੇ ਕੋਲ ਉਹਨਾਂ ਦਾ ਘਰ ਹੈ ਤੇ ਉਹ ਮਤਲਬ ਸਵੇਰੇ ਅੱਠ ਵਜੇ ਕਹਿੰਦੇ ਨਿਕਲੇ ਸੀਗੇ ਉੱਥੇ ਤੋਂ, ਰੋਜ਼ਾਨਾ ਕਦੇ ਸੈਰ ਕਰਨ ਆਉਂਦੇ ਨੇ, ਪਰ ਇੱਥੇ ਜਦੋਂ ਆਏ ਤਾਂ ਪਤਾ ਨਹੀਂ ਕਿਸ ਕਾਰਨਾਂ ਕਰਕੇ ਉਹ ਭਾਖੜਾ ਨਹਿਰ 'ਚ ਜੰਪ ਕਰ ਗਏ।
ਇਕੱਲੇ ਆਈ ਸੀ ਉਹ?
ਇਕੱਲੇ ਆਏ ਸੀ ਆਪਣੀ ਗੱਡੀ ਤੇ, ਆਪਣੇ ਬੇਟੇ ਨੂੰ ਕਹਿ ਕੇ ਆਏ ਸੀਗੇ ਵੀ ਗੱਡੀ ਤਿੰਨ ਚਾਰ ਦਿਨ ਹੋ ਗਏ ਖੜੀ ਪਈ ਹੈ, ਵੀ ਮੈਂ ਇਹਨੂੰ ਥੋੜ੍ਹਾ ਚਲਾ ਆਵਾਂ, ਵੀ ਇਹ ਗੱਡੀ ਖੜੀ ਖੜੀ ਖਰਾਬ ਹੋ ਸਕਦੀ ਹੈ।
ਹੁਣ ਭਾਲ ਕਰ ਰਹੇ ਉਹਨਾਂ ਦੀ?
ਹਾਂਜੀ ਹਾਂਜੀ, ਉਹਨਾਂ ਦੀ ਭਾਲ ਕਰ ਰਹੇ, ਹਰ ਪਾਸੇ ਲਾਇਆ, ਸਿਲੰਡਰ ਵਾਲੇ ਗੋਤਾਖੋਰ ਵੀ ਚੈੱਕ ਕਰ ਰਹੇ ਨੇ ਵੀ ਕੀ ਪਤਾ ਵਿਅਕਤੀ ਤੇ ਕਿਤੇ ਫਸਿਆ ਹੋਇਆ ਮਿਲ ਸਕਦਾ।
ਠੀਕ ਹੈ।